ਸਤਿਨਾਮ ਵਾਹਿਗੁਰੂ ਸਾਹਿਬ ਜੀ। ਕਹਾ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੈ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੋ ਤੁਮ ਕਥਾ ਸੁਧਾਰੀ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਵਾਰਾਂ ਗਿਆਨ ਰਤਨਾਵਲੀ, ਭਾਈ ਗੁਰਦਾਸ ਭੱਲੇ ਕਾ ਬੋਲਣਾ। ਵਾਰ ਪਹਿਲੀ। ਨਮਸਕਾਰ ਗੁਰਦੇਵ ਕੋ, ਸਤਿਨਾਮ ਜਿਸ ਮੰਤਰ ਸੁਣਾਇਆ। ਭਵਜਲ ਵਿੱਚੋਂ ਕੱਢ ਕੈ ਮੁਕਤ ਪਦਾਰਥ ਮਾਹਿ ਸਮਾਇਆ। ਨਮਸਕਾਰ ਗੁਰਦੇਵ ਕੋ, ਸਤਿਨਾਮ ਜਿਸ ਮੰਤਰ ਸੁਣਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਾਂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਸਤਿਗੁਰਾਂ ਦੀ ਅਪਾਰ ਕਿਰਪਾ ਰਹਿਮਤਾਂ ਦਾ ਸਦਕਾ ਆਪ ਵਡਭਾਗੇ ਹੋ ਜੋ ਗੁਰੂ ਕੀ ਸੰਗਤ ਵਿੱਚ ਬੈਠੇ ਹੋ, ਹਰੀ ਜਸ ਸਰਵਣ ਕਰ ਰਹੇ ਹੋ। ਸਤਿਗੁਰੂ ਦੀ ਕਿਰਪਾ ਦੇ ਨਾਲ ਭਾਈ ਗੁਰਦਾਸ ਜੀ ਦੀ ਵਾਰਾਂ ਦੀ ਕਥਾ ਆਰੰਭ ਹੋਣ ਲੱਗੀ ਹੈ। ਆਪ ਕਿਰਪਾ ਕਰੋ, ਮਨ ਇਕਾਗਰ ਕਰਕੇ ਬੈਠਣਾ ਕਰੀਏ ਤੇ ਸਤਿਗੁਰ ਜੀ ਕਿਰਪਾ ਕਰਕੇ ਮਿਹਰ ਭਰਿਆ ਸਿਰ ਤੇ ਹੱਥ ਰੱਖ ਕੇ ਆਪ ਹੀ ਕਥਾ ਵਿਚਾਰਾਂ ਕਰਵਾ ਲੈਣ। ਮਨ ਬਿਰਤੀਆਂ ਇਕਾਗਰ ਕਰਕੇ ਸ਼ਬਦ ਉਚਾਰਣਾ ਕਰੋ, ਮੰਤਰ ਉਚਾਰੋ, ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਪਰਮਾਤਮਾ ਜਿਹੜਾ ਹੈ, ਉਹ ਇੱਕੋ ਇੱਕ ਹੈ, ਉਹਦੇ ਵਰਗਾ ਹੋਰ ਕੋਈ ਨਹੀਂ ਹੈ। ਉਹ ਪ੍ਰਕਾਸ਼ਵਾਨ ਹੈ, ਉਹ ਸ੍ਰਿਸ਼ਟੀ ਦਾ ਕਰਤਾ ਹੈ। ਸਤਿਗੁਰ ਪ੍ਰਸਾਦ ਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਵਾਰਾਂ ਗਿਆਨ ਰਤਨਾਵਲੀ, ਭਾਈ ਗੁਰਦਾਸ ਭੱਲੇ ਕਾ ਬੋਲਣਾ। ਭਾਈ ਗੁਰਦਾਸ ਜੀ ਆਪਣੀਆਂ ਵਾਰਾਂ ਆਰੰਭ ਕਰਦੇ ਹਨ। ਭਾਈ ਗੁਰਦਾਸ ਭੱਲੇ ਕਾ ਬੋਲਣਾ ਭਾਵ ਭੱਲੇ ਕੁਲ ਦੇ ਭਾਈ ਗੁਰਦਾਸ ਜੀ ਇਹ ਆਪ ਵਾਰਾਂ ਉਚਾਰਨ ਕਰਦੇ ਹਨ। ਵਾਰ ਪਹਿਲੀ, ਪਹਿਲੀ ਵਾਰ ਹੈ, ਪਹਿਲੀ ਪੌੜੀ ਆਰੰਭ ਕਰਦੇ ਹਨ। ਨਮਸਕਾਰ ਗੁਰਦੇਵ ਕੋ, ਸਤਨਾਮ ਜਿਸ ਮੰਤਰ ਸੁਣਾਇਆ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਚਰਨਾਂ ਵਿੱਚ ਭਾਈ ਗੁਰਦਾਸ ਜੀ ਨਮਸਕਾਰ ਕਰਦੇ ਹਨ। ਭਾਵ ਕਹਿੰਦੇ ਹਨ, ਗੁਰੂ ਨਾਨਕ ਦੇਵ ਜੋ ਗੁਰਦੇਵ ਹਨ, ਉਹਨਾਂ ਨੂੰ ਮੇਰੀ ਨਮਸਕਾਰ ਹੈ। ਸਤਨਾਮ ਦਾ ਜਿਸਨੇ ਮੰਤਰ ਸੁਣਾਇਆ ਹੈ, ਵੀ ਸਤਨਾਮ ਸੱਚੇ ਨਾਮ ਦਾ ਜਿਸ ਸਤਿਗੁਰਾਂ ਨੇ ਮੰਤਰ ਮੈਨੂੰ ਦ੍ਰਿੜ ਕਰਵਾਇਆ ਹੈ, ਉਸ ਨੂੰ, ਉਹਨਾਂ ਨੂੰ ਮੇਰੀ ਨਮਸਕਾਰ ਹੈ। ਭਵਜਲ ਵਿੱਚੋਂ ਕੱਢ ਕੇ ਮੁਕਤ ਪਦਾਰਥ ਮਾਹੇ ਸਮਾਇਆ। ਇਸ ਦਾ ਫਲ ਇਹ ਕਿ ਮੰਨਣ ਹਾਰਿਆਂ ਨੂੰ ਸੰਸਾਰ ਸਮੁੰਦਰ ਵਿੱਚੋਂ ਕੱਢ ਕੇ ਮੁਕਤ ਪਦਾਰਥ ਭਾਵ ਜੀਵਨ ਮੁਕਤੀ ਵਿੱਚ ਸਮਾ ਦਿੱਤਾ ਹੈ। ਭਾਈ ਗੁਰਦਾਸ ਜੀ ਆਂਹਦੇ ਹਨ, ਸੰਸਾਰ ਸਮੁੰਦਰ ਵਿੱਚ ਅਸੀਂ ਰੁੜੇ ਜਾਂਦੇ ਸਾਂ, ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਤਨਾਮ ਦਾ ਮੰਤਰ ਦੇ ਕੇ ਸਾਨੂੰ ਰੁੜੇ ਜਾਂਦਿਆਂ ਨੂੰ ਕੱਢ ਲਿਆ ਹੈ ਤੇ ਜੀਵਨ ਮੁਕਤੀ ਦੇ ਦਿੱਤੀ ਹੈ, ਭਾਵ ਆਪਣੇ ਵਿੱਚ ਸਮਾ ਲਿਆ ਹੈ। ਜਨਮ ਮਰਨ ਭਉ ਕਟਿਆ, ਸੰਸਾਰ ਰੋਗ ਵਿਜੋਗ ਮਿਟਾਇਆ। ਜਨਮ ਮਰਨ ਦਾ ਜਿਹੜਾ ਡਰ ਸੀ, ਭੈ ਸੀ, ਉਹ ਕੱਟ ਦਿੱਤਾ ਹੈ, ਦੂਰ ਹੋ ਗਿਆ ਹੈ। ਰੋਗ ਤੇ ਵਿਜੋਗ ਦਾ ਸੰਸਾ ਜਿਹੜਾ ਸੀ ਉਹ ਵੀ ਮਿਟ ਗਿਆ ਹੈ। ਸੰਸਾ ਇਹੋ ਸੰਸਾਰ ਹੈ, ਜਨਮ ਮਰਨ ਦੁੱਖ ਸਵਾਇਆ। ਭਾਈ ਗੁਰਦਾਸ ਜੀ ਆਂਹਦੇ ਹਨ, ਇਹ ਸੰਸਾਰ ਸੰਸੇ ਦਾ ਰੂਪ ਹੈ। ਜਨਮ ਮਰਨ ਆਦਿ ਸਾਰੇ ਦੁੱਖ ਇਸੇ ਵਿੱਚ ਹੀ ਹਨ। ਜਮ ਡੰਡ ਸਿਰੋਂ ਨਾ ਉਤਰੈ, ਸਾਕਤ ਦੁਰਜਨ ਜਨਮ ਗਵਾਇਆ। ਜਮ ਦਾ ਡੰਡ ਸਿਰੋਂ ਉਤਰਦਾ ਨਹੀਂ ਹੈ। ਜਿੰਨਾ ਚਿਰ ਉਸ ਪਰਮਾਤਮਾ ਦਾ ਨਾਮ ਨਾ ਜਪੀਏ, ਸੇਵਾ ਨਾ ਕਰੀਏ, ਜਿਹੜਾ ਜਮਾਂ ਦਾ ਡਰ ਹੈ ਉਹ ਸਿਰੋਂ ਨਹੀਂ ਉਤਰਦਾ। ਸਾਕਤਾਂ ਤੇ ਦੁਰਜਨਾਂ ਨੇ ਜਨਮ ਜਿਹੜਾ ਹੈ ਐਵੇਂ ਹੀ ਗਵਾ ਲਿਆ ਹੈ।
ਸਾਕਤਾਂ ਨੇ, ਨਾਸਤਕਾਂ ਨੇ ਨਾਮ ਨਾਮ ਜਪਿਆ ਹੈ, ਸੇਵਾ ਨਹੀਂ ਕੀਤੀ, ਮਨੁੱਖਾ ਜਨਮ ਲੈ ਕੇ ਵੀ ਨਿਹਫਲ ਗਵਾ ਲਿਆ ਹੈ, ਭਾਵ ਉਸ ਦੀ ਬੰਦਗੀ ਨਹੀਂ ਕੀਤੀ, ਐਵੇਂ ਹੀ ਵਿਕਾਰਾਂ ਵਿੱਚ ਲੱਗ ਕੇ ਆਪਣਾ ਜਨਮ ਗਵਾ ਲਿਆ ਹੈ। ਚਰਨ ਗਏ ਗੁਰਦੇਵ ਦੇ, ਸਤ ਸ਼ਬਦ ਦੇ ਮੁਕਤ ਕਰਾਇਆ। ਜਿਨ੍ਹਾਂ ਨੇ ਗੁਰਦੇਵ ਦੀ ਸ਼ਰਨ ਲਈ ਹੈ, ਭਾਵ ਸਤਿਗੁਰਾਂ ਦੀ ਸ਼ਰਨ ਵਿੱਚ ਆ ਗਏ ਹਨ, ਸੱਚੇ ਸ਼ਬਦ ਦਾ ਉਪਦੇਸ਼ ਦੇ ਕੇ ਉਹਨਾਂ ਨੂੰ ਸਤਿਗੁਰਾਂ ਨੇ ਮੁਕਤ ਕਰ ਦਿੱਤਾ ਹੈ। ਭਾਵ ਜੋ ਗੁਰੂ ਕੀ ਸ਼ਰਨ ਵਿੱਚ ਆਉਂਦਾ ਹੈ, ਨਾਮ ਜਪਦਾ ਹੈ, ਉਪਦੇਸ਼ ਗੁਰੂ ਦਾ ਸੁਣਦਾ ਹੈ, ਉਪਦੇਸ਼ ਦਾ ਫਿਰ ਮੰਨਣ ਕਰਕੇ ਨਿਧਿਆਸਣ ਕਮਾਈ ਕਰਦਾ ਹੈ, ਉਹਨੂੰ ਸਤਿਗੁਰੂ ਜੀ ਮੁਕਤ ਦੇ ਦਿੰਦੇ ਹਨ। ਭਾਵ ਉਹ ਪਰਮਾਤਮਾ ਦੇ ਵਿੱਚ ਲੀਨ ਹੋ ਜਾਂਦੇ ਹਨ, ਸਤਿਗੁਰਾਂ ਨੇ ਉਹਨਾਂ ਨੂੰ ਮੁਕਤ ਕਰ ਦਿੱਤਾ ਹੈ। ਭਾਉ ਭਗਤ ਗੁਰ ਪੁਰਬ ਕਰ, ਨਾਮਦਾਨ ਇਸਨਾਨ ਦ੍ਰਿੜਾਇਆ। ਉਹ ਲੋਕ ਪ੍ਰੇਮਾ ਭਗਤੀ, ਗੁਰਪੁਰਬ, ਨਾਮਦਾਨ ਅਤੇ ਇਸ਼ਨਾਨ ਆਪ ਦ੍ਰਿੜ ਕਰਕੇ ਹੋਰਨਾਂ ਨੂੰ ਉਪਦੇਸ਼ ਦਿੰਦੇ ਹਨ। ਭਾਵ ਜੋ ਉਹਨਾਂ ਗੁਰੂ ਸਿੱਖਿਆ ਲਈ, ਉਹ ਹੋਰਨਾਂ ਨੂੰ ਵੰਡਦੇ ਹਨ ਕਿ ਭਾਈ ਤੁਸੀਂ ਵੀ ਗੁਰੂ ਵਾਲੇ ਬਣੋ, ਗੁਰੂ ਦੇ ਨਾਲ ਜੁੜ ਕੇ ਨਾਮ ਸਿਮਰਨ ਕਰਨਾ ਕਰੋ। ਜੇਹਾ ਬੀਓ ਤੇਹਾ ਫਲ ਪਾਇਆ। ਭਾਈ ਗੁਰਦਾਸ ਜੀ ਆਂਦੇ ਹਨ, ਜਿਹੜਾ ਬੀਜ ਕੋਈ ਬੀਜੇਗਾ ਉਹੀ ਫਲ ਪਾਵੇਗਾ। ਪ੍ਰਥਮੈ ਸਾਸ ਨਾ ਮਾਸ ਸਨ, ਅੰਧ ਧੁੰਦ ਕਛ ਖਬਰ ਨਾ ਪਾਈ। ਸਭ ਤੋਂ ਪਹਿਲਾਂ ਜਦੋਂ ਸਾਸ ਤੇ ਮਾਸ ਕੁਝ ਨਹੀਂ ਸੀ, ਅੰਧ ਧੁੰਦ ਬਹੁਤ ਹਨੇਰਾ ਸੀ, ਕੁਝ ਵੀ ਸੋਝੀ ਨਹੀਂ ਸੀ ਪੈਂਦੀ। ਰਕਤ ਬਿੰਦ ਕੀ ਦੇਹ ਰਚ, ਪੰਚ ਤਤ ਕੀ ਜੜਤ ਜੜਾਈ। ਮਾਤਾ ਦੇ ਲਹੂ ਤੇ ਪਿਤਾ ਦੇ ਬੀਰਜ ਦੀ ਦੇਹ ਬਣਾ ਕੇ ਉਸ ਪਰਮਾਤਮਾ ਨੇ ਪੰਜ ਤੱਤਾਂ ਦਾ ਜੜਾਓ ਜੜ ਦਿੱਤਾ। ਪੰਜ ਤੱਤ ਇਕੱਠੇ ਕਰ ਦਿੱਤੇ, ਇੱਕੇ ਥਾਂ ਤੇ ਪੰਜਾਂ ਤੱਤਾਂ ਨੂੰ ਕਰਕੇ ਦੇਹ ਬਣਾ ਦਿੱਤੀ। ਪੌਣ ਪਾਣੀ ਬੈਸੰਤਰੋ, ਚੌਥੀ ਧਰਤੀ ਸੰਗ ਮਿਲਾਈ। ਭਾਈ ਗੁਰਦਾਸ ਜੀ ਹੁਣ ਦੱਸਦੇ ਹਨ ਕਿਹੜੇ ਪੰਜ ਤੱਤ ਹਨ। ਆਂਦੇ ਪੌਣ, ਪੌਣ ਤੋਂ ਭਾਵ ਹੈ ਹਵਾ, ਪਾਣੀ ਤੇ ਅੱਗ ਤੇ ਚੌਥੀ ਧਰਤੀ ਨਾਲ ਉਸ ਪਰਮਾਤਮਾ ਨੇ ਮੇਲ ਦਿੱਤੇ।
ਪੰਚਮ ਵਿੱਚ ਆਕਾਸ ਕਰ ਕਰਤਾ ਛਠਮ ਅਧਿਸ਼ਟ ਸਮਾਈ। ਪੰਜਵਾਂ ਵਿੱਚ ਆਕਾਸ਼ ਕਰਕੇ ਛੇਵਾਂ ਆਪ ਕਰਤਾ ਪੁਰਖ ਪਰਮਾਤਮਾ ਗੁਪਤ ਰੂਪ ਹੋ ਕੇ ਵਿੱਚ ਬੈਠ ਗਿਆ। ਭਾਵ ਹਵਾ, ਪਾਣੀ, ਅੱਗ ਤੇ ਧਰਤੀ ਤੇ ਪੰਜਵਾਂ ਆਕਾਸ਼, ਇਹਨਾਂ ਪੰਜਾਂ ਨੂੰ ਇਕੱਠਿਆਂ ਕਰਕੇ ਛੇਵਾਂ ਆਪ ਪਰਮਾਤਮਾ ਗੁਪਤ ਰੂਪ ਹੋ ਕੇ ਸਰੀਰ ਵਿੱਚ ਬੈਠ ਗਿਆ। ਪੰਚ ਤਤ 25 ਗੁਣ ਸਤਰਨ ਮਿੱਤਰ ਮਿਲ ਦੇਹ ਬਣਾਏ। ਪੰਜ ਤਤ ਤੇ ਪੰਜੀ ਪ੍ਰਕਿਰਤਾਂ ਜਿਹੜੇ ਆਪੋ ਆਪ ਵਿੱਚ ਸਤਰ ਸਨ, ਭਾਵ ਦੁਸ਼ਮਣ ਹਨ, ਇੱਕ ਦੂਜੇ ਦੇ ਵਿਰੋਧ ਹਨ, ਇਹਨਾਂ ਨੂੰ ਮੇਲ ਕੇ ਮਿੱਤਰ ਬਣਾ ਦਿੱਤਾ ਉਸ ਅਕਾਲ ਪੁਰਖ ਵਾਹਿਗੁਰੂ ਨੇ। ਜਿਹੜੇ ਸੱਤਰ ਸਨ, ਦੁਸ਼ਮਣ ਸਨ, ਇੱਕ ਦੂਜੇ ਦੇ ਵਿਰੋਧੀ ਸਨ, ਇਹਨਾਂ ਨੂੰ ਮੇਲ ਕੇ ਮਿੱਤਰ ਬਣਾ ਦਿੱਤਾ। ਭਾਵ ਅੱਗ, ਪਾਣੀ, ਮਿੱਟੀ ਜਿਹੜੇ ਆਪੋ ਆਪ ਵਿੱਚ ਸ਼ੀਂਹ ਬੱਕਰੀ ਵਾਂਗੂ, ਭਾਵ ਸ਼ੇਰ ਤੇ ਜਿਤਨਾ ਬੱਕਰੀ ਵਾਂਗੂ ਇਕੱਠੇ ਕਰ ਦਿੱਤੇ। ਐਸੀ ਸਤਿਗੁਰਾਂ ਨੇ, ਪ੍ਰਮਾਤਮਾ ਨੇ ਕਿਰਪਾ ਕੀਤੀ। ਖਾਣੀ ਬਾਣੀ ਚਲਤ ਕਰ ਆਵਾ ਗਾਉਣ ਚਰਤ ਦਿਖਾਈ। ਚਾਰ ਖਾਣੀਆਂ ਅੰਡਜ ਭਾਵ ਆਂਡੇ ਤੋਂ ਪੈਦਾ ਹੁੰਦੇ ਹਨ ਜਿਹੜੇ ਜੀਵ, ਜੇਰਜ ਜਿਹੜੇ ਜੇਰ ਤੋਂ ਪੈਦਾ ਹੁੰਦੇ ਹਨ, ਸੇਤਜ ਜਿਹੜੇ ਮੁੜਕੇ ਤੋਂ ਪੈਦਾ ਹੁੰਦੇ ਹਨ, ਉਤਭੁਜ ਸਬਜ਼ੀ ਆਦਿਕ। ਇਹ ਜਿਹੜੀਆਂ ਚਾਰ ਖਾਣੀਆਂ ਹਨ ਤੇ ਚਾਰ ਬਾਣੀਆਂ, ਪਰਾ, ਪਸੰਤੀ, ਮੱਧਮਾ, ਬੈਖਰੀ, ਇਹਨਾਂ ਦਾ ਚਲਾਓ ਕਰਕੇ ਅਵਗੁਣ ਦਾ ਚਰਿੱਤਰ ਦਿਖਾਇਆ। 84 ਲੱਖ ਜੋਨ ਉਪਾਈ। ਇਉਂ 84 ਲੱਖ ਜੋਨ ਉਸ ਪਰਮਾਤਮਾ ਨੇ ਪੈਦਾ ਕੀਤੀ। ਚਾਰ ਖਾਣੀਆਂ ਦੇ ਵਿੱਚ ਆਪ ਹੀ ਪਰਮਾਤਮਾ ਨੇ 84 ਲੱਖ ਜਿਹੜੀਆਂ ਜੂਨਾਂ ਹਨ ਪੈਦਾ ਕੀਤੀਆਂ। 84 ਲੱਖ ਜੋਨ ਵਿੱਚ ਉੱਤਮ ਜਨਮ ਸੋ ਮਾਨਸ ਦੇਹੀ। ਭਾਈ ਗੁਰਦਾਸ ਜੀ ਆਂਦੇ ਹਨ, ਜਿਹੜੀਆਂ 84 ਲੱਖ ਜੂਨਾਂ ਹਨ, ਉਹਨਾਂ 84 ਲੱਖ ਜੂਨਾਂ ਵਿੱਚੋਂ ਮਨੁੱਖ ਸਰੀਰ ਸਭ ਤੋਂ ਉੱਤਮ ਹੈ। ਮਨੁੱਖਾ ਸਰੀਰ ਜਿਹੜਾ ਹੈ 84 ਲੱਖ ਜੂਨਾਂ ਦੇ ਵਿੱਚੋਂ ਉੱਤਮ ਹੈ। ਅੱਖੀਂ ਵੇਖਣ, ਕਰਨ ਸੁਣ, ਮੁਖ ਸੁਭ ਬੋਲਣ, ਬਚਨ ਸਨੇਹੀ। ਕਿਉਂ ਉੱਤਮ ਹੈ? ਭਾਈ ਗੁਰਦਾਸ ਜੀ ਆਂਦੇ ਹਨ, ਅੱਖਾਂ ਸੁਭ ਵੇਖਦੀਆਂ ਹਨ, ਕਰਨ ਸੁਭ ਬਚਨ ਸੁਣਦੇ ਹਨ, ਮੁਖ ਅਰਥਾਤ ਜੀਭ ਜਿਹੜੀ ਹੈ ਸੁਭ ਤੇ ਪ੍ਰੇਮ ਦੇ ਵਾਕ ਬੋਲਦੀ ਹੈ। ਭਾਵ ਇਹ ਕਿ ਪਸ਼ੂ ਪੰਛੀ ਵੇਖਣ ਆਦਿ ਕਿਰਿਆ ਕਰਦੇ ਹਨ, ਪਸ਼ੂ ਪੰਛੀ ਵੀ ਵੇਖਣ ਦੀ ਕਿਰਿਆ ਕਰਦੇ ਹਨ, ਪਰ ਉਹਨਾਂ ਵਿੱਚ ਸੋਝੀ ਨਹੀਂ ਹੈ, ਗਿਆਨ ਨਹੀਂ ਹੈ ਸੁਭ ਤੇ ਅਸੁਭ ਦਾ। ਇਸ ਲਈ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਬਚਨ ਆਉਂਦਾ ਹੈ, ਕਬੀਰ ਮਾਨਸ ਜਨਮ ਦੁਲੰਭ ਹੈ, ਹੋਏ ਨਾ ਬਾਰੈ ਬਾਰ। ਵੀ ਇਹ ਮਨੁੱਖਾ ਜਨਮ ਜਿਹੜਾ ਹੈ, ਇਹ ਬਹੁਤ ਕੀਮਤੀ, ਬਹੁਤ ਜੂਨਾਂ ਬਾਅਦ ਮਿਲਿਆ, ਬਾਰ-ਬਾਰ ਨਹੀਂ ਮਿਲਦਾ। ਹੱਥੀਂ ਕਾਰ ਕਮਾਵਣੀ, ਪੈਰੀ ਚੱਲ ਸਤ ਸੰਗ ਮਿਲਾਹੀ। ਹੱਥਾਂ ਨਾਲ ਭਾਈ ਗੁਰਦਾਸ ਜੀ ਆਂਦੇ ਹਨ, ਜੇ ਮਨੁੱਖਾ ਜਨਮ ਮਿਲਿਆ ਹੈ ਤੇ ਹੱਥਾਂ ਨਾਲ ਕਾਰ ਕਰੋ, ਭਾਵ ਸੇਵਾ ਕਰੋ, ਪੈਰਾਂ ਨਾਲ ਤੁਰ ਕੇ ਸਤ ਸੰਗਤ ਵਿੱਚ ਜਾਣਾ ਕਰੋ। ਆਂਦੇ ਵੀ ਹੱਥਾਂ ਨਾਲ ਸੇਵਾ ਕਰੋ, ਪੈਰਾਂ ਨਾਲ ਸਤ ਸੰਗਤ ਵਿੱਚ ਜਾਓ। ਜੇ ਮਨੁੱਖਾ ਜਨਮ ਮਿਲਿਆ ਹੈ ਤੇ ਸੇਵਾ ਸਿਮਰਨ ਕਰਕੇ ਸਫਲਾ ਬਣਾਉਣਾ ਕਰ। ਕਿਰਤ ਬਿਰਤ ਕਰ ਧਰਮ ਦੀ, ਖੱਟ ਖਲਾਵਣ ਕਾਰ ਕਰੇਹੀ। ਧਰਮ ਦੀ ਬਿਰਤੀ ਉਪਜੀਵਕ ਦੀ ਕਿਰਤ ਕਾਰ ਕਰਕੇ ਖੱਟ ਕੇ ਖਾਵੇ ਤੇ ਖਵਾਲੇ। ਭਾਵ ਦਸਾਂ ਨੋਹਾਂ ਦੀ ਹੱਥੀਂ ਕਿਰਤ ਕਰਕੇ ਆਪ ਖਾਵੇ ਤੇ ਹੋਰਨਾਂ ਨੂੰ ਖਵਾਵੇ। ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹੋ ਪਛਾਣਹਿ ਸੇ। ਗੁਰਮੁਖ ਜਨਮ ਸਕਾਰਥਾ, ਗੁਰਬਾਣੀ ਪੜ ਸਮਝ ਸੁਨੇਹੀ। ਉਹਨਾਂ ਗੁਰਮੁਖਾਂ ਦਾ ਜਨਮ ਸਫਲ ਹੈ ਜੋ ਗੁਰੂ ਜੀ ਦੀ ਬਾਣੀ ਪੜ੍ਹਦੇ ਹਨ, ਸੁਣਦੇ ਹਨ, ਸਮਝਦੇ ਹਨ। ਜਿਹੜੇ ਸਤਿਗੁਰਾਂ ਦੀ ਬਾਣੀ ਨੂੰ ਸੁਣ ਕੇ ਸਮਝਦੇ ਹਨ, ਪੜ੍ਹਦੇ ਹਨ, ਉਹਨਾਂ ਦਾ ਆਇਆ ਹੋਇਆ ਮਨੁੱਖਾ ਜਨਮ ਸਫਲਾ ਹੈ। ਗੁਰ ਭਾਈ ਸੰਤੁਸ਼ਟ ਕਰ, ਚਰਨਾਮ੍ਰਿਤ ਲੈ ਮੁਖ ਪਵੇਹੀ। ਗੁਰ ਭਾਈਆਂ ਨੂੰ ਪ੍ਰਸੰਨ ਕਰਦੇ ਹਨ, ਭਾਵ ਗੁਰਸਿੱਖਾਂ ਨੂੰ ਆਪ ਬਾਣੀ ਪੜ੍ਹਦੇ ਹਨ, ਸੁਣਾਉਂਦੇ ਹਨ, ਖੁਸ਼ ਕਰਦੇ ਹਨ। ਉਹਨਾਂ ਦੇ ਚਰਨ ਧੋ ਕੇ ਅੰਮ੍ਰਿਤ ਲੈਂਦੇ ਹਨ, ਚਰਨਾ ਅੰਮ੍ਰਿਤ, ਭਾਵ ਪਹਿਲੋਂ ਚਰਨਾ ਅੰਮ੍ਰਿਤ ਸੀ, ਚਰਨ ਧੋ ਕੇ ਉਹ ਚਰਨਾ ਅੰਮ੍ਰਿਤ ਪਿਲਾਇਆ ਜਾਂਦਾ ਸੀ। ਦਸਵੇਂ ਜਾਮੇ ਦੇ ਵਿੱਚ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪੰਜਾਂ ਪਿਆਰਿਆਂ ਦੁਆਰਾ ਅੰਮ੍ਰਿਤ ਪਾਨ ਕਰਾਇਆ ਤੇ ਹੁਕਮ ਕੀਤਾ ਵੀ ਹੁਣ ਚਰਨਾ ਅੰਮ੍ਰਿਤ ਨਹੀਂ, ਪੰਜ ਪਿਆਰੇ ਪੰਜ ਬਾਣੀਆਂ ਪੜ੍ਹ ਕੇ ਅੰਮ੍ਰਿਤ ਛਕਾਉਣਗੇ ਤੇ ਉਹ ਅੰਮ੍ਰਿਤ ਪਾਨ ਕਰਨਾ। ਐਸੀ ਮਰਿਆਦਾ ਸਤਿਗੁਰਾਂ ਨੇ ਫਿਰ ਬਣਾ ਦਿੱਤੀ। ਤੇ ਇੱਥੇ ਭਾਈ ਗੁਰਦਾਸ ਜੀ ਪਹਿਲੀ ਗੱਲ ਦੱਸਦੇ ਹਨ, ਆਂਦੇ ਹਨ ਵੀ ਗੁਰੂ ਕੇ ਸਿੱਖ ਭਾਵਨਾ ਵਾਲੇ ਬਾਣੀ ਪੜ੍ਹਦੇ ਹਨ ਤੇ ਪ੍ਰਸੰਨ ਹੁੰਦੇ ਹਨ, ਤੇ ਬਾਣੀ ਪੜ੍ਹਨ ਵਾਲਿਆਂ ਦੇ ਚਰਨ ਧੋ ਕੇ ਪੀਂਦੇ ਹਨ, ਭਾਵ ਚਰਨਾ ਅੰਮ੍ਰਿਤ ਲੈਂਦੇ ਹਨ। ਪੈਰੀ ਪਵਣ ਨਾ ਛੋਡੀਐ, ਕਲੀ ਕਾਲ ਰਹਿਰਾਸ ਕਰੇਹੀ। ਭਾਈ ਗੁਰਦਾਸ ਜੀ ਆਂਹਦੇ ਪੈਰੀਂ ਪੈਣਾ ਨਾ ਛੱਡੀਏ, ਵੀ ਜਿਹੜੇ ਉਹ ਬੰਦਗੀ ਕਰਨ ਵਾਲੇ ਹਨ, ਨਾਮ ਸਿਮਰਨ ਵਾਲੇ ਹਨ, ਉਹਨਾਂ ਦੇ ਸਦਾ ਪੈਰੀਂ ਪਈਏ, ਭਾਵ ਉਹਨਾਂ ਅੱਗੇ ਨਿਵ ਕੇ ਰਹੀਏ। ਕਲਯੁਗ ਦੇ ਸਮੇਂ ਵਿੱਚ ਨਿਮਰਤਾ ਹੀ ਸੱਚਾ ਰਾਹ ਹੈ। ਆਪ ਤਰੇ ਗੁਰ ਸਿੱਖ ਤਰੇਹੀ, ਵੀ ਫਿਰ ਕੀ ਹੋਵੇਗਾ? ਆਂਹਦੇ ਜਿਹੜੇ ਸਦਾ ਨਿਵ ਕੇ ਰਹਿਣਗੇ, ਨਿਮਰਤਾ ਵਿੱਚ ਰਹਿਣਗੇ, ਗੁਰੂ ਦੇ ਅੱਗੇ ਝੁਕਣਗੇ, ਉਹ ਗੁਰਸਿੱਖ ਆਪ ਤਰਨਗੇ ਤੇ ਹੋਰਨਾਂ ਨੂੰ ਵੀ ਤਾਰ ਲੈਣਗੇ। ਵੀ ਜਿਹੜੇ ਪ੍ਰਮਾਤਮਾ ਦਾ ਨਾਮ ਜਪਣਗੇ, ਉਸ ਨਾਲ ਜੁੜਨਗੇ, ਉਹ ਆਪ ਤਰਨਗੇ ਤੇ ਹੋਰਨਾਂ ਨੂੰ ਵੀ ਤਾਰ ਲੈਣਗੇ। ਸੋ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੀ ਕਥਾ ਵਿਚਾਰ ਕਰਦਿਆਂ, ਗੁਰੂ ਕਾ ਜਸ ਗਾਉਂਦਿਆਂ ਹੋਇਆਂ ਬੇਅੰਤ ਬੇਅੰਤ ਭੁੱਲਾਂ ਹੋਈਆਂ ਹਨ। ਸਤਿਗੁਰੂ ਜੀ ਕਿਰਪਾ ਕਰਨ, ਬਖਸ਼ਣ ਯੋਗ ਹਨ। ਆਓ ਦੋ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ ਜੀ। ਪੈਰੀ ਪਵਣ ਨਾ ਛੋਡੀਐ, ਕਲੀ ਕਾਲ ਰਹਿਰਾਸ ਕਰੇਹੀ। ਆਪ ਤਰੇ ਗੁਰ ਸਿੱਖ ਤਰੇਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।